ਹਾਂਜੀ ਦੋਸਤੋ, ਸੋਸ਼ਲ ਮੀਡੀਆ ਅਕਾਊਂਟ ਉੱਪਰ ਮਸ਼ਹੂਰ brown kudi ਬਾਰੇ ਤੁਸੀਂ ਸਭ ਜਾਣਦੇ ਹੀ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਜੋ brown kudi ਹੈ, ਉਹ ਵੈਲਡਿੰਗ ਨਾ ਗਰਲ ਨਾਮ ਦੇ ਨਾਂ ਨਾਲ ਵੀ ਕਾਫੀ ਜ਼ਿਆਦਾ ਮਸ਼ਹੂਰ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ brown kudi ਜਿਹੜੀ ਹੈ, ਉਹ ਵੈਲਡਿੰਗ ਕਰਦੀ ਹੈ ਅਤੇ ਕੁਝ ਸਮਾਂ ਪਹਿਲਾਂ ਹੀ ਉਸਦਾ ਜੋ ਕਿ ਹੈ ਤਲਾਕ ਹੋ ਚੁੱਕਿਆ ਹੈ ਅਤੇ ਉਸਦਾ ਬੇਟਾ ਜੋ ਕਿ ਹੈ ਉਸਦੇ ਨਾਲ ਰਹਿੰਦਾ ਹੈ। ਉਹ ਆਪਣੀ ਫੈਮਿਲੀ ਦੇ ਨਾਲ ਪੂਰਾ ਖੁਸ਼ ਹਨ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਜੋ brown kudi ਹੈ, ਉਹ ਸੋਸ਼ਲ ਮੀਡੀਆ ਅਕਾਊਂਟ ਉੱਪਰ ਅਕਸਰ ਹੀ ਆਪਣੀਆਂ ਵੀਡੀਓਜ਼ ਪੋਸਟਾਂ ਜੋ ਕਿ ਅਪਲੋਡ ਕਰਦੀ ਰਹਿੰਦੀ ਹੈ ਅਤੇ ਲੋਕਾਂ ਨੂੰ ਕੁਝ ਨਾ ਕੁਝ ਚੰਗਾ ਸਿਖਾਉਣ ਦੀ ਕੋਸ਼ਿਸ਼ ਵੀ ਕਰਦੀ ਹੈ ਕਿ ਤੁਸੀਂ ਵੀ ਮਿਹਨਤ ਕਰੋ, ਕਿ ਮਿਹਨਤ ਨਾਲ ਹੀ ਸਭ ਕੁਝ ਹੈ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਲੋਕਾਂ ਵੱਲੋਂ brown kudi ਨੂੰ ਜੋ ਕਿ ਹੈ ਗਲਤ ਫਲਤ ਕਮੈਂਟ ਕੀਤੇ ਜਾਂਦੇ ਹਨ ਅਤੇ brown kudi ਨੂੰ ਜੋ ਕਿ ਹੈ ਗੰਦਾ ਮੰਦਾ ਬੋਲਿਆ ਜਾਂਦਾ ਹੈ। ਉਸ ਨੂੰ ਲੈ ਕੇ ਚੱਲਦਾ ਕਿ ਹੁਣ brown kudi ਵੱਲੋਂ ਇੱਕ ਵੀਡੀਓ ਅਪਲੋਡ ਕੀਤੀ ਜਾਂਦੀ ਹੈ ਅਤੇ ਰੋ ਰੋ ਕੇ ਆਪਣੀ ਪੂਰੀ ਕਹਾਣੀ ਦੱਸੀ ਜਾਂਦੀ ਹੈ ਕਿ brown kudi ਉਸ ਵਿੱਚ ਕਾਫੀ ਜ਼ਿਆਦਾ ਭਾਵੁਕ ਹੋ ਜਾਂਦੀ ਹੈ ਅਤੇ ਉਸ ਵੀਡੀਓ ਨੂੰ ਦੇਖ ਕੇ ਜੋ ਕਿ ਲੋਕ ਵੀ ਕਾਫੀ ਜ਼ਿਆਦਾ ਭਾਵੁਕ ਹੋ ਜਾਂਦੇ ਹਨ ਅਤੇ brown kudi ਵੱਲੋਂ ਨੀਚੇ ਕੈਪਸ਼ਨ ਦੇ ਵਿੱਚ ਕੁਝ ਅਜਿਹਾ ਲਿਖ ਦਿੱਤਾ ਜਾਂਦਾ ਹੈ ਕਿ ਉਸ ਨੂੰ ਪੜ੍ਹ ਕੇ ਸਭ ਦੇ ਜੋ ਕਿ ਹੋਸ਼ ਉੱਡ ਜਾਂਦੇ ਹਨ। ਬਾਕੀ ਦੋਸਤੋ, ਉਸ ਵਿੱਚ ਕੀ ਲਿਖਿਆ ਸੀ, ਤੁਸੀਂ ਅੱਗੇ ਇੱਕ ਵਾਰ ਜ਼ਰੂਰ ਸੁਣਿਓ। ਉਸ ਵਿੱਚ ਜੋ ਕਿ ਹੈ brown kudi ਵੱਲੋਂ ਲਿਖਿਆ ਗਿਆ ਸੀ ਕਿ ਕਦੇ ਕਦੇ ਲੋਕ ਇੰਨੇ ਗਲਤ ਕਮੈਂਟਸ ਕਰਦੇ ਹਨ ਕਿ ਜਿਵੇਂ ਉਹਨਾਂ ਦੇ ਘਰ ਧੀ ਭੈਣ ਨਹੀਂ ਹੁੰਦੀ। ਮੈਂ ਤਾਂ ਕਿਸੇ ਨੂੰ ਕੁਛ ਕਹਿੰਦੀ ਵੀ ਨਹੀਂ, ਆਪਣਾ ਕੰਮ ਕਰਦੀ ਹਾਂ ਬਸ, ਫਿਰ ਲੋਕ ਇੰਨੀ ਜੈਲਸੀ ਕਰਦੇ ਹਨ। ਮੇਰਾ ਕੀ ਕਸੂਰ ਜੇ ਡਿਵੋਰਸ ਹੋਇਆ? ਮੇਰਾ ਕੋਈ ਕੁੜੀ ਨਹੀਂ ਚਾਹੁੰਦੀ ਕਿ ਉਹਨਾਂ ਦੇ ਘਰ ਟੁੱਟੇ। ਮੇਰੇ ਮਾਂ-ਬਾਪ ਨੇ ਮੈਨੂੰ ਸੰਭਾਲਿਆ, ਨਹੀਂ ਤਾਂ ਕੁੜੀ ਦਾ ਦੂਜਾ ਵਿਆਹ ਕਰ ਦਿੰਦੇ ਆ। ਮੈਂ ਤਾਂ ਮਿਹਨਤ ਕਰਦੀ ਹਾਂ, ਆਪਣੇ ਦਮ 'ਤੇ ਇੱਥੋਂ ਤੱਕ ਆਈ ਹਾਂ। ਉੱਦਾਂ ਕਹਿੰਦੇ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ, ਫਿਰ ਗਲਤ ਬੋਲ ਕੇ ਕੀ ਮਿਲਦਾ? ਕੁੜੀ ਨੂੰ ਖੁੱਲ੍ਹ ਕੇ ਜੀਣ ਦਾ ਹੱਕ ਨਹੀਂ? ਮੈਂ ਵੈਸੇ ਬਹੁਤ ਸਟਰੋਂਗ ਹਾਂ, ਪਰ ਕਦੇ ਕਦੇ ਪਾਣੀ ਸਿਰ ਤੋਂ ਉੱਪਰ ਦੀ ਲੰਘ ਜਾਂਦਾ, ਫਿਰ ਫੀਲ ਹੁੰਦਾ ਹੱਦ ਆ ਲੋਕਾਂ ਦੀ, ਸਿੱਟਣ ਨੂੰ ਹੀ ਲੱਗੇ ਹੋਏ ਆ। ਬਾਕੀ ਜਿਹੜੇ ਸੋਚਦੇ ਆ ਕਿ ਮੈਂ ਡਿਵੋਰਸ ਤੋਂ ਬਾਅਦ ਖੁਸ਼ ਹਾਂ, ਰੱਬ ਉਹਨਾਂ ਦੀਆਂ ਧੀਆਂ ਭੈਣਾਂ ਦੇ ਵੀ ਡਿਵੋਰਸ ਕਰਾਵੇ, ਉਹਨਾਂ ਨੂੰ ਵੀ ਪਤਾ ਲੱਗੂ ਕਿ ਇੱਕ ਪਿਓ ਭਰਾ ਅਤੇ ਕੀ ਬੇਟੀ 'ਤੇ ਜਦ ਉਹ 10 5 8 10 ਸਾਲ ਬਾਅਦ ਵਾਪਿਸ ਘਰ ਆਉਂਦੀ ਆ ਤਾਂ ਕੀ ਜਵਾਕ ਵੀ ਨਾਲ ਲੈ ਕੇ ਆਉਂਦੀ ਆ, ਉਹਨਾਂ 'ਤੇ ਕੀ ਬੀਤਦੀ ਆ। ਬਾਕੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਜਿੰਨੇ ਮੂੰਹ ਉਨੀਆਂ ਗੱਲਾਂ, ਕਿ ਲੋਕਾਂ ਵੱਲੋਂ ਇਹ ਨਹੀਂ ਦੇਖਿਆ ਜਾਂਦਾ ਕਿ ਇਨਸਾਨ 'ਤੇ ਕੀ ਬੀਤ ਰਹੀ ਹੋਣੀ ਆ, ਕਿ ਇਨਸਾਨ ਕਿਸ ਦਰਦ ਦੇ ਵਿੱਚ ਹੁੰਦਾ ਹੈ, ਕਿ ਲੋਕ ਉਹਨਾਂ ਨੂੰ ਬਸ ਨੀਚੇ ਸੁੱਟਣ ਲਈ ਲੱਗੇ ਰਹਿੰਦੇ ਹਨ ਅਤੇ ਗੰਦੇ ਮੰਦੇ ਕਮੈਂਟ ਕਰਦੇ ਰਹਿੰਦੇ ਹਨ। ਬਾਕੀ ਦੋਸਤੋ, ਤੁਸੀਂ brown kudi ਬਾਰੇ ਕੀ ਕਹਿਣਾ ਚਾਹੋਗੇ ਅਤੇ ਜਿਹੜੇ ਲੋਕ ਗਲਤ ਮਲਤ ਕਮੈਂਟ ਕਰਦੇ ਹਨ ਅਤੇ ਕਮੈਂਟਾਂ ਦੇ ਵਿੱਚ ਗੰਦ ਬੋਲਦੇ ਹਨ, ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਮਿਲਦੇ ਆਪਾਂ ਅਗਲੀ ਵੀਡੀਓ ਵੱਲ। ਧੰਨਵਾਦ।